ਅੰਮ੍ਰਿਤਸਰ ਦੇ ਖਾਸ ਇਲਾਕੇ ਵਿੱਚ ਗਲੀ 'ਚ ਮੋਟਰਸਾਈਕਲ ਖੜੀ ਕਰਨ ਨੂੰ ਲੈ ਕੇ ਚਾਚਾ ਤਾਇਆ ਦੇ ਮੁੰਡਿਆਂ ਦਰਮਿਆਨ ਹੋਇਆ ਟਕਰਾਅ ਗੰਭੀਰ ਝਗੜੇ ਵਿੱਚ ਤਬਦੀਲ ਹੋ ਗਿਆ। ਇਸ ਘਟਨਾ ਦੌਰਾਨ ਇੱਕ ਹੀ ਪਰਿਵਾਰ ਦੇ ਦੋ ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਜ਼ਖਮੀ ਨੌਜਵਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਦੂਜੇ ਪਕਸ਼ ਨਾਲ ਪੁਰਾਣੀ ਰੰਜਿਸ਼ ਚੱਲ ਰਹੀ ਹੈ, ਜਿਹੜੀ ਕਿ ਜਗ੍ਹਾ ਦੇ ਲੈਣ ਦੇਣ ਨਾਲ ਸੰਬੰਧਿਤ ਹੈ। ਉਸ ਮੁਤਾਬਿਕ ਜਦੋਂ ਉਸਨੇ ਆਪਣੇ ਘਰ ਦੇ ਬਾਹਰ ਮੋਟਰਸਾਈਕਲ ਅੱਗੇ ਕਰਕੇ ਲਗਾਉਣ ਦੀ ਗੱਲ ਕੀਤੀ ਤਾਂ ਦੂਜੇ ਪਕਸ਼ ਵੱਲੋਂ ਉਸ ਤੇ ਹੱਥੀਂ ਪੈਣਾ ਸ਼ੁਰੂ ਕਰ ਦਿੱਤਾ ਗਿਆ ਅਤੇ ਬੇਰਹਿਮੀ ਨਾਲ ਹਮਲਾ ਕੀਤਾ ਗਿਆ, ਜਿਸ ਕਾਰਨ ਉਹਨੂੰ ਕਾਫੀ ਸੱਟਾਂ ਲੱਗੀਆਂ। ਘਟਨਾ ਦੌਰਾਨ ਜਦੋਂ ਉਸ ਦੀ ਮਾਂ ਬਚਾਉਣ ਲਈ ਅੱਗੇ ਆਈ ਤਾਂ ਉਸ ਨੂੰ ਵੀ ਧੱਕੇ ਮਾਰੇ ਗਏ। ਇਸੇ ਤਰ੍ਹਾਂ ਜਦੋਂ ਉਹਦਾ ਭਰਾ ਛੁਡਾਉਣ ਲਈ ਅੱਗੇ ਆਇਆ ਤਾਂ ਉਸ ਨਾਲ ਵੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਅਤੇ ਉਹ ਵੀ ਜ਼ਖਮੀ ਹੋ ਗਿਆ। ਉੱਥੇ ਹੀ ਮੌਕੇ ਤੇ ਮੌਜੂਦ ਪੁਲਿਸ ਕਰਮਚਾਰੀਆਂ ਨੇ ਮੀਡੀਆ ਨੂੰ ਦੱਸਿਆ ਕਿ ਝਗੜਾ ਮੋਟਰਸਾਈਕਲ ਖੜੀ ਕਰਨ ਨੂੰ ਲੈ ਕੇ ਹੋਇਆ ਹੈ। ਪੁਲਿਸ ਵੱਲੋਂ ਦੋਹਾਂ ਪੱਖਾਂ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਆਉਣ ਵਾਲੀ ਰਿਪੋਰਟ ਦੇ ਆਧਾਰ ਤੇ ਅੱਗੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰਬਜੀਤ ਕੌਰ।
ਇਹ ਕਿੱਥੋਂ ਦੇ ਰਹਿਣ ਵਾਲੇ?
ਖਾਸਾ ਖਾਸਾ ਅੱਡਾ।
ਇਹ ਕਿਹੜਾ ਝਗੜਾ ਹੋਇਆ, ਕੀ ਕਾਰਨ ਕੀ ਹੈ?
ਝਗੜਾ ਇਹਨਾਂ ਦਾ ਹੋਇਆ ਸੀ, ਉਹ ਇਹ ਪਹਿਲਾਂ ਉਸ ਨਾਲ ਲੜੇ ਆ ਬੇਟੇ ਨਾਲ, ਤੇ ਮੈਂ ਉਹਦੇ ਮਗਰ ਗਈ ਆ, ਉਹਨਾਂ ਮੈਨੂੰ ਵੀ ਧੱਕਾ ਮਾਰ ਕੇ ਸੁੱਟ ਦਿੱਤਾ ਵਾ।
ਹੂੰ।
ਉਹਨੂੰ ਮੁੜ ਕੇ ਉਹਨਾਂ ਫੜ ਲਿਆ ਵਾ, ਚੌਂ ਜਾਣਿਆਂ ਨੇ ਫੜ ਲਿਆ ਵਾ।
ਹੂੰ। ਅੱਛਾ ਜੀ।
ਫਿਰ ਮੈਂ ਰੌਲਾ ਪਾਉਂਦੀ ਰਹਿੰਦੀ ਆ, ਕੋਈ ਹੱਥ ਨਹੀਂ ਲਾਉਂਦਾ, ਕਿ ਉਹਨੂੰ ਛੱਡਦਾ ਨਹੀਂ ਉਹਨੂੰ।
ਹੂੰ।
ਉਹਨੂੰ ਖਿੱਚ ਕੇ ਵਿੱਚੋਂ ਉਹਨੂੰ ਮੈਂ ਕੱਢ ਕੇ ਇਕੱਲੀ ਲੈ ਕੇ ਆਈ ਆ।
ਕੀ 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 ਮਾਰਿਆ ਉਹਨਾਂ ਨੇ ਤੁਹਾਡੇ ਮੁੰਡੇ ਨੂੰ?
ਉਹਦੇ ਵੀ ਕੜਾ ਵੱਜੇ, ਇਹਦੇ ਜ਼ਿਆਦਾ ਇਹ ਬਾਅਦ ਚ ਗਿਆ ਵਾ, ਇਹਨੂੰ ਬਾਅਦ ਚ ਸੁੱਤੇ ਪਏ ਨੂੰ ਪਤਾ ਲੱਗਾ, ਇਹਨੂੰ ਵੀ ਕੜੇ ਮਾਰਤੇ ਆ ਉਹਨਾਂ ਨੇ।
ਕਿੰਨੀਆਂ ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ ਮੁੰਡੇ
ਸੱਟਾਂ ਇਹਨਾਂ ਦੇ, ਉਹਦੇ ਵੀ ਕੜਾ ਇੱਕ ਇੱਥੇ ਲੱਗੀ ਤਾਲੂ 'ਚ, ਇਹਦੇ ਐਨ ਐਨ ਡੂੰ ਗਿਆ ਤਿੰਨ ਜਗ੍ਹਾ ਤੇ, ਤੇ ਇਹ ਗੁੱਟ ਤੇ ਉਹਦਾ ਗੁੱਟ ਵੇਖੋ ਮੁੰਡੇ ਦਾ, ਛੋਟੇ ਦਾ।
ਨੂੰ? ਹੂੰ।
ਸਰ, ਝਗੜਾ ਹੋਇਆ, ਲਾਗੇ ਗਵਾਂਢੀ ਆ, ਉਹ ਬਾਈਕ ਵਗੈਰਾ ਲਾਉਂਦੇ ਆ, ਉਹਨਾਂ ਰਜਿਸਟਰੀ ਦਾ ਵੀ ਕੋਈ ਰੋਲਾ ਹਟਣਾ।
ਸਰੀਕਾ ਤੁਹਾਡਾ?
ਸ਼ਰੀਕਾ ਲਾ ਲਓ ਤੁਸੀਂ, ਸ਼ਰੀਕਾ।
ਕੀ ਗੱਲਬਾਤ ਹੋਈ?
ਕੱਲ ਉਹਨੇ ਬਾਈਕ ਲਾਈ ਜਿੱਦਾਂ ਸਾਡੇ ਬੂਹੇ ਗਾੜੀ, ਤੇ ਮੈਂ ਉਹਨੂੰ ਕਿਹਾ ਬਾਈਕ ਪਰੇ ਕਰ ਲਾ। ਉਹ ਪਹਿਲੋਂ ਮੇਰੇ ਸਾਥ ਸੰਜੀ ਸੀ ਤੇ ਉਹਨਾਂ ਆਉਂਦਿਆਂ ਮੇਰੇ ਗਲ ਪੈ ਗਏ। ਦੋ ਭਰਾ ਸੀ, ਪਿਓ ਸੀ ਤੇ ਚਾਚਾ ਸੀ ਉਹਦਾ। ਆਉਂਦਾ ਮੇਰੇ ਗਲ ਪੈ ਗਏ ਤੇ ਕੜੇ ਕੁੜੇ ਮਾਰੇ, ਸਿਰ 'ਚ ਹਥਿਆਰ ਨਾਲ ਕੋਈ ਸੰਦ ਮਾਰੇ ਤੇ ਆਹ ਹੱਥ ਤੇ ਸੱਟ ਲਾਈ, ਦੰਦ ਵਗੈਰਾ ਤੋੜੇ। ਤੇ ਬਾਅਦ 'ਚ ਮੇਰਾ ਬ੍ਰਦਰ ਮੇਰੇ ਇੱਕ ਆ ਦੰਦ ਤੋੜੇ ਆ, ਇੱਕ ਹੱਥ ਤੇ ਆ, ਬਾਕੀ ਸਿਰ ਤੇ ਸਟਿਚਿੰਗ ਹੋਈ ਆ।
ਕਿੱਥੇ ਕਿੱਥੇ ਲੱਗੀ ਤੁਹਾਡੇ ਸੱਟ? ਅੱਛਾ ਜੀ, ਕਿੰਨੇ ਟਾਂਕੇ ਲੱਗੇ?
ਸੱਤ ਤੋਂ ਅੱਠ ਟਾਂਕੇ ਲੱਗੇ ਪਏ।
ਕੜੇ ਮਾਰੇ?
ਹਾਂਜੀ, ਕੜੇ ਮਾਰੇ।
ਚਾਰਾਂ ਨੇ?
ਹਾਂਜੀ।
ਤੇ ਹੋਰ ਨਾਲ ਕੌਣ ਜ਼ਖਮੀ ਹੋਇਆ ਤੁਹਾਡੇ?
ਮੇਰਾ ਬ੍ਰਦਰ ਆਇਆ ਫਿਰ ਰੋਲਾ ਰੱਪਾ ਸੁਣ ਕੇ, ਸੁੱਤਾ ਸੀ ਇਹ, ਬ੍ਰਦਰ ਆਇਆ ਮੇਰਾ, ਉਹਨਾਂ ਆਉਂਦਿਆਂ ਕਹਿੰਦਾ ਇਹਨੂੰ ਨਹੀਂ ਵੇਖਿਆ, ਇਹਦੇ ਸਿਰ 'ਚ ਵੀ ਇਦਾਂ ਹੀ ਕੜੇ ਮਾਰਨੇ ਸ਼ੁਰੂ ਕਰਤੇ। ਇਹਦੇ ਸਗੋਂ ਜ਼ਿਆਦਾ ਸਟਿਚਿੰਗ ਹੋਈ ਜੇ।
ਕੰਪਲੇਂਟ ਲਿਖਾਈ?
ਕੰਪਲੇਨ ਲਿਖਾਈ ਸੀ ਖਾਸੇ ਚੌਂਕੀ।
ਕੋਈ ਪੁਲਿਸ ਵਾਲਾ ਆਇਆ ਹੋ?
ਨਹੀਂ, ਅਜੇ ਤੱਕ ਕੋਈ ਪੁਲਿਸ ਵਾਲਾ ਨਹੀਂ ਆਇਆ ਸਰ।
ਕੀ ਮੰਗ ਕੀ ਕਰਦੇ?
ਮੰਗ ਸਰ, ਜੋ ਸਾਡੀ ਕਾਰਵਾਈ ਬਣਦੀ ਹੈ ਨਿੱਜੀ, ਉਹ ਸਾਡੀ ਕਰੇ। ਉਹਨਾਂ
ਝ- ਝਗੜੇ ਦਾ ਕਾਰਨ ਮੋਟਰਸਾਈਕਲ ਲਗਾਉਣ ਦਾ ਜਾਂ ਉਹ ਪਹਿਲਾਂ ਵੀ ਕੋਈ ਹੈ ਸੀ?
ਪਹਿਲਾਂ ਉਹਨਾਂ ਦੀ ਰੰਜਿਸ਼ ਆ ਕੋਈ ਸਾਡੇ ਨਾਲ, ਮਤਲਬ ਲਾ ਲਓ ਰਜਿਸਟਰੀ ਦਾ ਐਵੇਂ ਰੌਲਾ, ਹਾਂ, ਜਗ੍ਹਾ ਦੀ ਜਗ੍ਹਾ ਦੀ ਰੌਲੇ ਦਾ, ਜਗ੍ਹਾ ਦਾ ਰੌਲੇ ਦਾ।
ਜਗ੍ਹਾ ਦੀ ਹੈ। ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਸਰ ਮੰਗ ਕਰਦੇ ਕਿ ਸਾਡੇ ਨਾਲ ਯਾਰ ਆਫ ਇਨਸਾਫ ਮਿਲੇ।
ਹਾਂਜੀ।
ਮੇਰਾ ਨਾਮ ਜੀ ਜਗਦੀਪ ਸਿੰਘ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਖਾਸਾ ਬਾਜ਼ਾਰ ਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਮੈਂ ਤੇ ਸੋ ਰਿਹਾ ਹਾਂ ਤੇ ਸੁੱਤਾ ਤੇ ਮੈਨੂੰ ਇੱਕਦਮ ਆਵਾਜ਼ ਜੀ ਆਈ ਵੀ ਗਲੀ 'ਚ ਕੀ ਹੋ ਰਿਹਾ, ਤੇ ਮੈਂ ਭੱਜ ਕੇ ਗਿਆ ਜੀ। ਮੇਰੇ ਬ੍ਰਦਰ ਨੂੰ ਕੁੱਟਣ ਦੇ, ਤਿੱਖੀਆਂ ਚੀਜ਼ਾਂ ਸਿਰ 'ਚ ਮਾਰਨ ਦੇ, ਹੱਥਾਂ ਤੇ ਵੀ ਮਾਰਨ ਦੇ। ਤੇ ਫਿਰ ਮੈਂ ਪਹੁੰਚਿਆ ਤੇ ਉਹ ਚਾਰ ਜਣੇ ਸੀ। ਮੈਨੂੰ ਐ ਬਾਹਾਂ ਬੂਹਾਂ ਫੜ ਕੇ ਮੇਰੇ ਵੀ ਕੜੇ ਡੇ ਪਏ ਮਾਰਨ ਜੀ ਸਿਰ 'ਚ।
ਝਗੜੇ ਦਾ ਕਾਰਨ ਕੀ, ਕੋਈ ਪਤਾ ਲੱਗਾ?
ਕਾਰਨ ਵੀਰ ਜੀ ਇਹੋ ਹੀ ਵੀ ਅਹ, ਰਜਿਸਟਰੀ ਦਾ ਵਾ। ਉਹ ਕਹਿੰਦੇ ਕਿ ਸਾਡੀ ਰਜਿਸਟਰੀ ਮਤਲਬ ਕਰਾ ਕੇ ਦਿਓ ਸਾਨੂੰ, ਤੇ ਕਿਉਂਕਿ ਸਾਡੀ ਭੂਆ ਜੀ ਦੇ ਨਾਂ ਤੇ ਢਾਈ ਮਰਲੇ ਬੋਲਦੇ ਆ, ਢਾਈ ਮਰਲੇ ਸਾਡੀ ਇੱਕ ਭੂਆ ਦੇ ਨਾਂ ਤੇ ਉਹਨਾਂ ਦੇ ਬੋਲਦੇ ਆ। ਤੇ ਇਸ ਕਰਕੇ ਉਹਨਾਂ ਨੇ ਇਹ ਰੰਜਿਸ਼ ਰੱਖੀ ਆ ਵੀ ਇੱਕ ਇਹਨਾਂ ਦੀ ਬੋਲੀ ਨਹੀਂ ਚੰਗੀ ਸੀ ਮੇਰੀ ਮਾਤਾ ਨਾਲ, ਵੀ ਤੁਸੀਂ ਕੰਮ ਕਰਾਉਣਾ ਰਜਿਸਟਰੀ ਦਾ ਤੇ ਕਿਸੇ ਕੋਲ ਰਜਿਸਟਰੀ ਦਾ ਕੰਮ ਕਰਾਉਣਾ ਤੇ ਆਪਾਂ ਭਾਈ ਬੰਦੀ ਨਾਲ ਕਹੀਏ ਵੀ ਭੈਣ ਜੀ ਕੰਮ ਕਰਾਓ ਸਾਡਾ ਰਜਿਸਟਰੀ ਦੇ ਨਾਲ ਚੱਲੋ।
ਉਹ ਕੌਣ ਨੇ ਸਰੀਕੇ ਜੇ ਤੁਹਾਡੇ?
ਹਾਂਜੀ, ਸ਼ਰੀਕੇ ਦੇ ਸਾਡੇ ਚਾਚੇ ਤਾਏ ਲਾ ਲਓ, ਚਾਚੇ ਤਾਏ ਆ ਜੀ। ਤੇ ਸਾਡੇ ਨਾਲ ਮਾਤਾ ਨਾਲ ਬੋਲੇ, ਮੈਂ ਤੇ ਉਦੋਂ ਘਰ ਨਹੀਂ ਹੈਗਾ ਹਾਂ। ਤੇ ਇੱਕ ਦੋ ਇਹਨਾਂ ਨੇ ਬਦ ਸਲੂਕੀਆਂ ਕੀਤੀਆਂ ਵਾ ਤੇ ਆ ਕੱਲ ਫੇਰ ਸਾਡੇ ਨਾਲ ਕਰਤੀ ਆ। ਕੱਲ ਅਸੀਂ ਦੋਵੇਂ ਭਰਾ ਹਾਂ ਤੇ ਇਹਨੂੰ ਪਹਿਲੋਂ ਮੈਂ ਤੇ ਵਿਚਾਰੇ ਸੁੱਤਾ ਹਾਂ ਜੀ। ਮੈਨੂੰ ਮੇਰੇ ਜੀ ਆ ਜੀ ਸਿਰ 'ਚ ਕੜੇ ਹੀ ਬਸ ਮਾਰੇ ਇਹਨਾਂ ਨੇ ਖਿੱਚ ਖਿੱਚ ਕੇ, ਬਹੁਤ ਜੋ ਕੜਾ ਬਹੁਤ ਮੋਟਾ ਸੀ ਭਾਜੀ।
ਤੁਹਾਡੇ ਕਿੱਥੇ ਕਿੱਥੇ ਲੱਗੇ? ਕੰਪਲੇਂਟ ਕੀਤੀ?
ਕੰਪਲੇਂਟ ਕੀਤੀ ਭਾਜੀ, ਮੈਂ ਉਸੇ ਵੇਲੇ ਚੋਂਦਾ ਗਿਆ, ਮੇਰਾ ਲਹੂ ਸਾਰਾ, ਸਾਰੀ ਮੇਰੀ ਸਵੈਟਰ ਵੀ ਆ ਵੇਖੋ ਪਈ ਆ, ਮੇਰੀ ਸਵੈਟਰ ਸਾਰੀ ਭਿੱਜੀ ਆ, ਹੁਣ ਬਦਲੀ।
ਮੰਗ ਕੀ ਕਰਦੇ?
ਮੰਗ ਸਰ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ।
ਕਿੰਨੇ ਟਾਂਕੇ ਤੁਹਾਡੇ?
ਮੇਰੇ ਭਾਜੀ ਅੱਠ ਤੋਂ ਦਸ ਲੱਗ ਗਏ ਹੁਣ ਟਾਂਕੇ ਹੋਣੇ ਆ।
ਹੁਣ ਤੱਕ ਮੌਕੇ ਤੇ ਪੁਲਿਸ ਵਾਲਾ ਕੋਈ
ਦਸ ਕੋਈ ਨਹੀਂ ਆਇਆ ਜੀ, ਸਾਡੀ ਬਾਤ ਪੁੱਛਣ ਕੋਈ ਨਹੀਂ ਆਇਆ।
ਕੀ ਝਗੜਾ ਕਿਹੜਾ ਹੋਇਆ ਸੀਗਾ, ਉਹਦਾ ਕੀ ਕਾਰਨ ਸੀ ਸ਼ਾਇਦ?
ਨਹੀਂ ਪਹੁੰਚੇ ਅੱਜ?
ਇਹ ਕਾਰਨ ਦਾ ਇਹ ਵੀ ਇਹਨਾਂ ਦੇ ਮੁੰਡੇ ਆਟੋ ਚਲਾਉਂਦੇ ਸੀ। ਇਹ ਸ਼ਾਮੀ ਆਟੋ ਚਲਾ ਕੇ ਜਿਹੜਾ ਇਹ ਆਪਣੇ ਆਟੋ ਤੋਂ ਕਰਕੇ ਵਾ- ਘਰ ਵਾਪਸ ਆਏ ਸੀ। ਇਹਨਾਂ ਦੇ ਦਰਵਾਜ਼ੇ ਤੇ ਗਾੜੀ ਮੋਟਰਸਾਈਕਲ ਖੜਾ ਸੀ। ਇਹਨਾਂ ਨੇ ਮੋਟਰਸਾਈਕਲ ਉਹ ਆਪਣੇ ਲਵਪ੍ਰੀਤ ਸਿੰਘ ਨੂੰ ਵਾ- ਪਾਸੇ ਕਰਨ ਲਈ ਕਿਹਾ। ਇਸੇ ਗੱਲੋਂ ਇਹਨਾਂ ਦੀ ਬਹਿਸ ਬਸਾਈ ਹੋ ਗਈ। ਬਹਿਸ ਬਸਾਈ ਨੂੰ ਹੋ ਕੇ ਤੇ ਇਹਨਾਂ ਦੇ ਜਿਹੜੇ ਤੂੰ ਤੂੰ ਮੈਂ ਹੋ ਗਈ ਤੇ ਝਗੜਾ ਹੋਇਆ।
ਕੀ ਕਾਰਵਾਈ ਹੋ ਰਹੀ ਹੈ ਜੀ, ਕਿਹੜੇ ਪੁਲਿਸ?
ਕਾਰਵਾਈ ਅਸੀਂ ਜੋ ਵੀ ਬਣਦੀ ਬਿਆਨ ਲਿਖ ਲਿਆ, ਬਿਆਨ ਕਰਕੇ ਜਾਂ ਲਿਖ ਕੇ ਜਾ ਕੇ ਅਸੀਂ ਕਾਰਵਾਈ ਬਣਦੀ ਕਾਰਵਾਈ ਕਰ
ਸਰ, ਕਹਿ ਰਹੇ ਜ- ਜਗ੍ਹਾ ਦਾ ਕੋਈ ਝਗੜਾ ਸੀ ਇਹਨਾਂ ਦਾ ਕੋਈ ਹੈ?
ਜਗ੍ਹਾ ਦਾ ਤੇ ਉਹ ਚਲੋ ਵੱਖਰਾ ਮੈਟਰ ਹੋਊਗਾ, ਉਹਦੇ ਚੱਲਦਾ ਹੋਊਗਾ ਕੋਰਟ 'ਚ ਜਾਂ ਕਿਤੇ ਚੱਲਦਾ, ਪਰ ਜਿਹੜਾ ਹੁਣ ਮੈਟਰ ਹੈ ਉਹ ਮੋਟਰਸਾਈਕਲ ਤੋਂ ਦਰਵਾਜ਼ੇ ਗਾੜੀ ਮੋਟਰਸਾਈਕਲ ਖੜਾ ਸੀ, ਉਹਦਾ ਕਰਕੇ।